ਪਹਿਲਾਂ ਆਉਂਦਿਆਂ ਨੀ ਇੱਥੋਂ ਬਣਾਈ ਸੀਗੀ, ਫੇ ਉੱਥੇ ਬੈਠੇ ਆ।
ਇਹ ਚੱਲ ਤੇ ਲੜ ਲੜ ਮਰ ਜਾਣਾ ਕੁੱਤਿਆਂ ਨੂੰ।
ਚੱਲ ਵਧੀਆ ਹੀ ਆ।
ਨਾ ਸਕੂਲੇ ਨਹੀਂ ਜਾਣਾ ਤੂੰ?
ਬਾਊ ਚਲਾ ਦੇ ਗੋਲੀ, ਚਲਾ ਦੇ। ਚਲਾਉਣੀ ਨਹੀਂ ਆਦੀ। ਹੂੰ
ਟੱਕਾ ਟੱਕਾ।
ਨੋ।
ਚੱਲ ਫੇ ਬਾਹਰ ਜਾ, ਬਾਹਰ ਚੱਲ ਜਾ। ਬਾਹਰ ਜਾਣਾ ਕਹਿੰਦਾ ਹੁਣ, ਪਹਿਲਾਂ ਬਾਹਰ ਨਹੀਂ ਆਉਂਦਾ ਸੀ।
ਚੋਟੀ ਨਿੱਘੀ ਆ ਨਾ, ਨਿੱਘੀ ਠੰਡ ਨਹੀਂ ਰਹਿੰਦੀ।
ਛੇ ਸੌ ਦੀ ਲਈ ਸੀ ਮੈਂ।
ਰਾਸ਼ਿਆਂ ਤੋਂ ਰਾਸ਼ਿਆਂ ਤੋਂ ਵਧੀਆ ਮਿਲੀ।
ਹੂੰ ਹਜ਼ਾਰ ਰੁਪਇਆ ਮੰਗੇ ਇਹਦਾ, ਉਹਦੇ ਕਹਿੰਦੀ ਮੈਂ ਲਿਆ ਨਹੀਂ।
ਫੋਨ ਮੇਰਾ ਹੋਇਆ ਚਾਰਜ, ਕਿੰਨਾ ਹੋਇਆ?
ਹੁੰਦਾ ਮੈਂ ਔਨ ਕੀਤਾ ਹੁਣ, ਛੇ ਹੋਇਆ ਸੀ ਉਦੋਂ।
ਮੈਂ ਕਿਹਾ ਮੁੰਡਾ ਹੀ ਨਾ ਕਿਤੇ ਉੱਠ ਕੇ ਰੋਣ ਲੱਗ ਪਵੇ, ਕਾਕੂ ਫੋਨ ਤੇ ਤੋਂ ਕਰੂ ਮੈਨੂੰ। ਮੈਂ ਕਿਹਾ ਆਪਣਾ ਜਾਣੀ ਨਾ।
ਇਹ ਨਹੀਂ ਸਾਂਭ ਲੈਂਦੇ ਹੁੰਦੇ ਸੀ।
ਆਹੋ।
ਅਸੀਂ ਨੀ ਤਾਂ।
ਉੱਠਿਆ ਹੀ ਸੀਗਾ।
ਆਹੋ, ਜਦੋਂ ਮੈਂ ਦੁੱਧ ਦੇ ਕੇ ਗਈ ਉੱਠਿਆ ਹੀ।
ਤਾਈ ਕਹਿੰਦੀ ਲੈ।
ਆ ਕੀ ਕੀਤਾ ਤੂੰ? ਆਹ ਹੱਥ ਦੇਖੋ ਇਹਦੇ, ਇਹਦਾ ਮੂੰਹ ਦੇਖੋ। ਤਾਂ ਕਰਨ ਲੱਗਾ ਆ। ਗੋਲੀ ਜੀ ਖਾ ਲਈ, ਸਾਰਾ ਹੀ ਲਬੇੜ ਲਿਆ। ਸਬਰ ਮੂੰਹ ਅੱਡਦਾ ਆ ਕਰ ਆ। ਕੀ ਪਾਇਆ ਮੂੰਹ ਚ? ਆ ਕਰ।
ਲਿਆ ਤੇਰੇ ਬੂਬਾ ਸਾਫ ਕਰੀਏ ਤੇਰਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਬਲੌਗ ਦੀ। ਤੇ ਟਾਈਮ ਹੋ ਗਿਆ ਆ ਸਵਾ ਬਾਰਾਂ ਤੇ ਅਸੀਂ ਚੱਲੇ ਸੀਗੇ ਘੁੰਮਣ ਪਾਰਕ, ਨਿੱਕੂ ਪਾਰਕ। ਤੇ ਸਾਰੇ ਜਾਣੇ ਰੈਡੀ ਸ਼ੈਡੀ ਹੋ ਗਏ ਆ, ਦੀਦੀ ਹੁਣੀ ਸਾਰੇ ਜਾਣੇ, ਸਮਰ ਦੇ ਪਾਪਾ ਵੀ ਬਸ। ਤੇ ਚੱਲੇ ਹੀ ਸੀਗੇ ਅਸੀਂ ਹੁਣ, ਤੇ ਸਮਰ ਵੀ ਤਿਆਰ ਆ। ਬਸ ਬਾਏ ਬਾਏ ਕਰਦੇ ਇੱਧਰ, ਬਾਏ ਕਰਦੇ ਸਮਰ। ਮੇਰੀ ਆਉਂਦੀ। ਲੋ ਜੀ, ਦੋ ਮਿੰਟ ਹੀ ਨਿੱਕੂ ਪਾਰਕ ਘੁੰਮ ਕੇ ਆ ਗਏ। ਨਿੱਕੂ ਪਾਰਕ ਨਿਕਲੀ ਬੰਦ, ਉੱਦੀ ਕਿਰਾਇਆ ਫੂਕ ਕੇ ਆ ਗਏ ਝੂਟੇ ਲੈ ਕੇ। ਉਹ ਰੁੱਸ ਗਿਆ, ਉਹ ਰੁੱਸ ਗਿਆ।
ਪਾ ਉਂਗਲ ਰਾਧਿਕਾ ਉਂਗਲ।
ਸਮਰ ਸੌਂ ਗਿਆ ਸੀ। ਹਾਂਜੀ, ਲਓ ਜੀ, ਘਰੇ ਆ ਗਏ ਸੀਗੇ ਅਸੀਂ ਤੇ ਪੰਜ ਕੁ ਵਜੇ ਪਹੁੰਚ ਗਏ ਸੀਗੇ ਘਰ। ਤੇ ਆਣ ਕੇ ਇੱਦੀ ਚਾਹ ਚੂਹ ਪੀਤੀ, ਇੱਦੀ ਬੈਠੇ ਰਹੇ, ਵੀਡੀਓ ਨਹੀਂ ਬਣਾਈ। ਕੱਲ੍ਹ ਵਾਲਾ ਵਲੋਗ ਜਿਹੜਾ ਉਹ ਅਪਲੋਡ ਕੀਤਾ ਇੱਦਾਂ ਹੀ, ਇਸ ਚੱਕਰ 'ਚ ਫਿਰ ਵੀਡੀਓ ਨਹੀਂ ਬਣਾਈ ਮੁੜ ਕੇ। ਤੇ ਆਪਾਂ ਫਿਰ ਦੂਜੀ ਦੀਦੀ ਕੇ ਵੀ ਚੱਲ ਗਏ ਸੀ, ਬਿੰਦਰ ਦੀਦੀ ਕੇ ਵੀ, ਸਾਡੇ ਹੋਰ ਦੂਜੇ ਨਨਾਣ ਕੇ ਵੀ। ਤੇ ਇੱਦੀ ਫਿਰ ਉੱਥੇ ਘੰਟਾ ਲੱਗਾ ਤੇ ਅਸੀਂ ਪੰਜ ਕੁ ਵਜੇ ਘਰੇ ਆਏ। ਉੱਥੋਂ ਅਸੀਂ ਬੂਟਾ ਮੰਡੀ ਤੋਂ ਦੀਦੀ ਹੁਣਾਂ ਦੇ ਅਸੀਂ ਡੇਢ ਕੁ ਵਜੇ ਤੁਰ ਪਏ ਸੀਗੇ। ਤੇ ਇੱਦੀ ਆਏ ਹੋਏ ਤਾਂ ਹੁਣ ਰੋਟੀ ਬਣਾ ਕੇ ਹਟੇ ਸੀਗੇ। ਤੇ ਰੋਟੀ ਦੋ ਚੋਂ ਪੇੜਿਆਂ ਦਾ ਆਟਾ ਘੱਟ ਸੀਗਾ, ਘੱਟ ਗਿਆ। ਤੇ ਮੈਂ ਕਿਹਾ ਚਲੋ ਹੋਰ ਗੁੰਨ ਕੇ ਬਣਾ ਲਈਏ, ਨਾਲੇ ਆਪਾਂ ਸਾਗ ਤੜਕਣਾ ਆ, ਤਾਂ ਆਪਣੇ ਦਾਲ ਪਈ ਆ ਮਸਰਾਂ ਮੂੰਗੀ ਦੀ, ਤਾਂ ਉਹਨੂੰ ਥੋੜ੍ਹਾ ਜਿਹਾ ਤੜਕਾ ਲਾਉਣਾ ਆ। ਤੇ ਬਸ ਆਪਣਾ ਇਹ ਕੰਮ ਆ, ਤਾਂ ਕਰਕੇ ਫਿਰ ਆਪਾਂ ਫਿਰ ਮੈਂ ਫਰੀ ਆ। ਮੈਂ ਆਪਾਂ ਆਪਾਂ ਕਹਿਣ ਦੀ ਮੈਨੂੰ ਆਦਤ ਜਿਹੀ ਪੈ ਗਈ ਆ। ਤੇ ਪਾਣੀ ਜ਼ਿਆਦਾ ਗਰਮ ਹੋ ਗਿਆ, ਮੈਂ ਕਿਹਾ ਚੱਲ ਗਰਮ ਕਰਕੇ ਉਹ ਕਰਦੀ ਆ। ਥੋੜ੍ਹਾ ਜਿਹਾ ਹੀ ਗੁੰਨਣਾ ਆ ਆਟਾ, ਦੋ ਚੌਂ ਪੇੜਿਆਂ ਦਾ ਹੀ ਜ਼ਿਆਦਾ ਹੀ ਆ ਉੱਦਾਂ ਤਾਂ ਇਹ ਲੱਗਦਾ।
ਬਾਕੀ ਅਸੀਂ ਉੱਥੇ ਜਾਣਾ ਸੀਗਾ ਪਾਰਕ 'ਚ ਘੁੰਮਣ, ਤੇ ਉਹ ਸਾਨੂੰ ਦੀਦੀ ਹੁਣਾਂ ਨੂੰ ਵੀ ਨਹੀਂ ਚੇਤਾ ਸੀਗਾ, ਜਿੱਦਾਂ ਪਤਾ ਸੀਗਾ। ਦੀਦੀ ਕਹਿੰਦੀ ਅਸੀਂ ਸ਼ਾਮ ਦੇ ਟਾਈਮ ਆਏ, ਇੱਦਾਂ ਦਾ ਖਿਆਲ ਹੀ ਨਹੀਂ ਕੀਤਾ ਵੀ ਸਵੇਰ ਨੂੰ ਖੁੱਲ੍ਹਦੀ ਆ ਕਿ ਨਹੀਂ ਖੁੱਲ੍ਹਦੀ, ਤੇ ਉਹ ਸੀਗੀ ਬੰਦ। ਤੇ ਟਾਈਮ ਹੋਇਆ ਸੀਗਾ ਪੌਣਾ ਪੌਣੇ ਇੱਕ ਦਾ, ਤੇ ਫਿਰ ਤਿੰਨ ਵਜੇ ਖੁੱਲ੍ਹਣੀ ਸੀ। ਫਿਰ ਇੰਨਾ ਟਾਈਮ ਉੱਥੇ ਰੋਡ 'ਤੇ ਕਿੱਥੇ ਬਹਿਣਾ ਸੀਗਾ, ਇਸ ਕਰਕੇ ਫਿਰ ਅਸੀਂ ਵਾਪਸ ਹੀ ਇੱਦਾਂ ਹੀ ਨਾਲ ਹੀ ਆ ਗਏ। ਤਾਂ ਫਿਰ ਅਸੀਂ ਕਿਹਾ ਹੁਣ ਤਿਆਰ ਤਾਂ ਹੈਗੇ ਹੀ ਆ ਵੀ ਕੱਪੜੇ ਕੁੱਪੜੇ ਪਾਏ ਇੱਦਾਂ ਹੀ, ਤਾਂ ਫਿਰ ਅਸੀਂ ਆ ਗਏ। ਅਸੀਂ ਕਿਹਾ ਚੱਲ ਟਾਈਮ ਨਾਲ ਘਰ ਨੂੰ ਜਾਂਦੇ ਹਾਂ। ਤੇ ਨਿਆਣੇ ਸਮਾਂ ਕਿ ਉਹ ਕਹਿੰਦੇ ਸੀ, ਕਹਿੰਦੇ ਵੀ ਅਸੀਂ ਜਾਣਾ ਆ ਜਾਣਾ ਆ, ਤਾਂ ਮੈਂ ਕਿਹਾ ਚੱਲ ਹੁਣ ਤੁਸੀਂ ਫੇਰ ਜਾ ਆਇਓ ਕਿਸੇ ਦਿਨ। ਤੇ ਏਦੀ ਸਾਤੋਂ ਵੀ ਨਹੀਂ ਫਿਰ ਜਾ ਨਹੀਂ ਹੋਇਆ। ਏਦੀ ਚਲੋ ਬਾਂਡੇ ਕੱਢੇ ਆਏ ਆ, ਦੋ ਬਾਂਡੇ ਆਪਣੇ ਨਿਕਲ ਗਏ ਆ। ਹੁਣ ਸਾਨੂੰ ਹੈਗਾ ਆ ਵਿਆਹ, ਤੇ ਉਹਦੀਆਂ ਬਸ ਹੁਣ ਤਿਆਰੀਆਂ ਤਿਊਰੀਆਂ ਏਦਾਂ ਹੌਲੀ ਹੌਲੀ ਕਰੀ ਜਾਂਦੇ ਆ। ਤੇ ਥੋੜ੍ਹੇ ਦਿਨ ਰਹਿ ਗਏ, ਅੱਜ ਉਨੱਤੀ ਸ਼ਾਇਦ ਤਰੀਕ, ਅਠਾਈ ਉਨੱਤੀ ਹੋ ਗਈ ਆ ਤਰੀਕ, ਹੋਰ ਦਸ ਕੁ ਦਿਨ ਰਹਿ ਗਏ, ਦਸ ਬਾਰਾਂ ਦਿਨ। ਤੇ ਬਾਕੀ ਚਲੋ ਜੀ, ਤੁਸੀਂ ਵੀ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਤੇ ਮੈਂ ਆਹ ਇੱਦਾਂ ਮਲ ਲਵਾਂ ਇਹਨੂੰ ਥੋੜ੍ਹਾ ਜਿਹਾ, ਤੇ ਰੋਟੀ ਬਣਾ ਲਈਏ ਤੇ ਨਾਲੇ ਸਾਗ ਸੂਗ ਤੜਕ ਲਈਏ।
ਪੱਲਾ ਅੱਡ ਕੇ ਦੁਆ ਇਹੋ ਮੰਗ ਲਾਂ ਮੈਂ, ਅੱਲਾ ਦਿਲ ਦੀ ਸੁਣੇ ਜੇ ਮੇਰੇ। ਅੱਖਾਂ ਖੋਲਾਂ, ਹੋ ਅੱਖਾਂ ਖੋਲਾਂ, ਅੱਖਾਂ ਖੋਲਾਂ ਤੇ ਸਾਵੇਂ ਤੂੰ ਹੋਵੇਂ, ਜੇ ਮੀਚਾਂ ਤੇ ਸੁਪਨੇ ਤੇਰੇ। ਕੇਸਾਂ ਵਿੱਚ ਗੁੰਦਾ ਸੋਹਣੇ ਫੁੱਲ ਮੈਂ ਕਰੀਰਾਂ ਦੇ, ਤੇਰੇ ਨਾਲ ਮੁਕਾਬਲੇ ਕੀ ਸੱਸੀਆਂ ਤੇ ਹੀਰਾਂ ਦੇ।
ਹਾਂਜੀ, ਇੱਥੇ ਮੈਂ ਲੱਗੀ ਸੀਗੀ ਤੜਕਾ ਲਾਉਣ, ਇੱਕ ਦਾਲ ਨੂੰ ਇੱਕ ਪਾਸੇ ਲਾਉਣਾ ਆ ਤਾਂ ਇੱਕ ਪਾਸੇ ਲਾਉਣਾ ਸਾਗ ਨੂੰ, ਤੇ ਦੋਨੇ ਆਪਾਂ ਤੜਕੇ ਵਗੈਰਾ ਲਾ ਦੇਵਾਂਗੇ। ਤੇ ਬਸ ਇਹ ਤੋਂ ਬਾਅਦ ਆਪਾਂ ਫਰੀ ਆ, ਫਿਰ ਰੋਟੀ ਪਾਣੀ ਖਾ ਕੇ ਵਿਹਲੇ ਹੀ ਸੀਗੇ ਤੇ ਟਾਈਮ ਸੱਤ ਵੱਜ ਗਏ ਸੀ। ਤੇ ਅੱਜ ਵਾਲੇ ਵਲੌਗ ਦਾ ਵੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ, ਤੇ ਨਾਲੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤਾਂ ਜੋ ਸਾਡਾ ਵਾਚ ਟਾਈਮ ਜਲਦੀ ਪੂਰਾ ਹੋ ਸਕੇ। ਤੇ ਧੰਨਵਾਦ ਜੀ।